ਗੋਇਲ, ਸ਼ਿਵਜੀ ਰਾਮ ਗੋਇਲ, ਸੁਭਾਸ਼ ਗੋਇਲ ਜੀ, ਵਿਕਾਸ ਗਰਗ, ਸ਼੍ਰੀ ਨਰੇਸ਼ ਮਿੱਤਲ ਜੀ, ਰਿੰਕੂ ਹਲਵਾਈ।
ਹਰਨਾਮ ਸਿੰਘ ਮੱਕੜ ਜੀ।
ਹਰਨਾਮ ਸਿੰਘ ਮੱਕੜ ਜੀ।
ਹਲੋ ਜੀ।
ਰਿੰਕੂ ਹਲਵਾਈ।
ਰਿੰਕੂ ਹਲਵਾਈ।
ਮੁਕੇਸ਼ ਕੁਮਾਰ।
ਮੁਕੇਸ਼ ਕੁਮਾਰ।
ਸ਼੍ਰੀ ਮੁਕੇਸ਼ ਕੁਮਾਰ। ਹਾਂ, ਜਿਹੜੇ ਮੁਕੇਸ਼ ਦਾ ਬਹੁਤ ਮਿਹਨਤ ਲਗਾਈ ਹੈ ਕਰੋਨਾ ਦੇ ਦੌਰਾਨ, ਸਾਨੂੰ ਦਿਨ ਯਾਦ ਆ। ਵਿਕਾਸ ਗਰਗ ਜੀ। ਵੈਸੇ ਛੋਟਾ ਜਿਹਾ ਬੱਚਾ, ਇਸ ਬੱਚੇ ਵਾਸਤੇ ਤਾੜੀ ਵਜਾਓ ਬਈ, ਇਸ ਨੇ ਬਹੁਤ ਸੇਵਾ ਕੀਤੀ ਸੀ ਕੋਵਿਡ ਦੇ ਦੌਰਾਨ। ਪਵਨ ਕੁਮਾਰ ਗੁਪਤਾ ਹੁੰਦੇ ਸੀ ਜਿਹੜੇ ਸਾਡੇ ਕੋਲ ਨਹੀਂ ਪਹੁੰਚਦੇ ਸੀ। ਸ਼੍ਰੀ ਨਰੇਸ਼ ਗੋਇਲ, ਸ਼੍ਰੀ ਨਰੇਸ਼ ਗੋਇਲ ਜੀ। ਚਲੋ ਜੀ ਗੋਇਲ ਸਾਹਿਬ। ਸ਼੍ਰੀ ਸੁਨੀਲ ਬਾਂਸਲ ਜੀ ਲਾਹੌਰੀਆ, ਸ਼੍ਰੀ ਸੁਨੀਲ ਬਾਂਸਲ ਜੀ ਲਾਹੌਰੀਆ, ਮਹੰਤ ਸ਼੍ਰੀ ਗਰੀਬਦਾਸ। ਔਰ ਸ਼ੁਕਰ ਐਕਸਟਰਾ ਵੀ ਸੇਵਾਵਾਂ ਦਿੱਤੀਆਂ ਇਹਨਾਂ ਨੇ। ਅਨਿਲ ਸਿੰਗਲਾ ਜੀ।
ਸਮਾਜ ਦੇ ਵਿੱਚ ਕਿਤੇ ਵੀ ਕੋਈ ਵੀ ਫੰਕਸ਼ਨ ਹੋਵੇ, ਇਹ ਆਪਣੀਆਂ ਸੇਵਾਵਾਂ ਫ੍ਰੀ ਦਿੰਦੇ ਆ ਔਰ ਸਾਰਾ
ਮੰਜੂ, ਜੋ ਕਿ ਹਰ ਵਕਤ ਤਿਆਰ ਬਰ ਤਿਆਰ। ਇੱਧਰ ਜੀ, ਇੱਧਰ ਪਹਿਲਾਂ ਮੰਜੂ।
ਹਾਂ, ਕਾਜਲ ਜੋ ਸਾਡੀ ਥੋੜ੍ਹਾ ਕੁ ਚਿਰ ਪਹਿਲਾਂ ਹੀ ਮੈਂਬਰ ਬਣੀ ਆ, ਬਹੁਤ ਵਧੀਆ ਭਜਨ ਸੰਧਿਆ ਵੀ ਲਗਾਉਂਦੇ ਆ ਇਹ। ਬਹੁਤ ਬਹੁਤ ਸ਼ੁਕਰੀਆ ਜੀ ਕਾਜਲ।
ਇੱਕ ਪਾਸੇ ਕਰੋਨਾ ਵਰਕਰਾਂ ਨੂੰ ਸਨਮਾਨਿਤ ਕੀਤਾ ਜਾ ਰਿਹਾ ਹੈ ਹਿਊਮੈਨਿਟੀ ਸਰਵਿਸ ਅਵਾਰਡ ਨਾਲ, ਦੂਜੇ ਪਾਸੇ ਜਿਹੜੇ ਆਰਥਿਕ ਤੌਰ ਤੇ ਪਛੜੇ ਪਰਿਵਾਰ ਰਹਿ ਗਏ, ਉਹਨਾਂ ਨੂੰ ਧਨਰਾਸ਼ੀ ਦੇ ਕੇ ਸਹਾਇਤਾ ਕੀਤੀ ਜਾ ਰਹੀ ਹੈ। ਉਹ ਸੁਭਾਸ਼ ਜੀ ਤੇ ਸਾਰੇ, ਔਰ ਅਸੀਂ ਉਮੀਦ ਕਰਦੇ ਹਾਂ ਕਿ ਅੱਗੇ ਵੀ ਇਸੇ ਤਰ੍ਹਾਂ ਰਲ ਮਿਲ ਕੇ ਇਸ ਪ੍ਰੋਗਰਾਮ ਨੂੰ ਨੇਪਰੇ ਚਾੜ੍ਹਿਆ ਜਾਊਗਾ। ਅਗਰਵਾਲ ਸੇਵਾ ਸਮਿਤੀ ਵੱਲੋਂ 13 ਅਕਤੂਬਰ ਨੂੰ ਸੰਗਮ ਪਲੇਸ ਕੋਟਕਪੂਰੇ ਵਿੱਚ
ਸਾਡੇ ਗਾਬਾ ਸਾਹਿਬ ਜੋ ਕਿ ਪਿਛਲੇ ਕਈ ਸਾਲਾਂ ਤੋਂ ਸਿਵਲ ਹਸਪੀਟਲ ਵਿਖੇ, ਜੇ ਕਹੀਏ ਕਿ ਤੁਹਾਡਾ ਨਾਮ ਲਈਏ ਤਾਂ ਪਹਿਲਾਂ ਰੋਕ ਦਿੰਦੇ ਆ, ਪਰ ਸਨਮਾਨ ਕਰਨਾ।
राम प्रभु के वंशज हैं हम और माधवी के हैं लाल। हम गर्व से सीना तान के कहते हम हैं अग्रवाल। हम गर्व से सीना तान के कहते हम हैं अग्रवाल। राम प्रभु के वंशज हैं हम और माधवी के हैं लाल।
हम प्रभु के वंशज हैं हम और माधवी ਕੇ ਲਾਲ।
हम गर्व
ਹਾਂਜੀ ਜੈਪਾਲ ਜੀ, ਅੱਜ ਅਗਰਵਾਲ ਸਭਾ ਦੇ ਵਿੱਚ ਜਿਹੜਾ ਅਗਰਸੈਨ ਜਯੰਤੀ ਨੂੰ ਲੈ ਕੇ ਭਜਨ ਸੰਧਿਆ ਕਰਵਾਈ ਗਈ, ਹੋਰ ਕੀ ਕੀ ਪ੍ਰੋਗਰਾਮ ਜਿਹੜੇ ਸਾਰੇ ਅੱਜ ਕੀਤੇ ਗਏ?
ਅਗਰਵਾਲ ਸਭਾ ਕੋਟਕਪੂਰਾ ਵੱਲੋਂ ਅੱਜ ਦੇ ਦਿਨ ਸਮਾਜ ਦੇ ਵੱਖ-ਵੱਖ ਹਿੱਸਿਆਂ ਵਿੱਚ ਮਹਾਰਾਜਾ ਅਗਰਸੈਨ ਜਯੰਤੀ ਉਤਸਵ ਬੜੀ ਧੂਮਧਾਮ ਨਾਲ ਮਨਾਇਆ ਗਿਆ। ਇਸੇ ਤਰ੍ਹਾਂ ਅਗਰਵਾਲ ਸਭਾ ਦੇ ਵਿੱਚ ਜਿੱਥੇ ਖੂਨਦਾਨ ਦਾ ਕੈਂਪ ਲਾਇਆ ਗਿਆ ਔਰ 81 ਵਿਅਕਤੀਆਂ ਨੇ ਖੂਨਦਾਨ ਕੀਤਾ, ਉੱਥੇ ਹੀ ਆਰਥਿਕ ਤੌਰ ਤੇ ਪਛੜ ਗਏ ਵਿਅਕਤੀਆਂ ਦੀ ਮਦਦ ਕੀਤੀ ਗਈ। ਇਸੇ ਤਰ੍ਹਾਂ ਇੱਕ ਲੈਬ ਟੈਸਟ, ਜੋ ਕਿ ਆਮ ਤੌਰ ਤੇ ਵੇਖਿਆ ਜਾਂਦਾ ਹੈ ਕਿ ਕਈ ਵਿਅਕਤੀਆਂ ਦੇ ਪਤਾ ਲੱਗ ਜਾਂਦਾ ਕਿ ਅਚਾਨਕ ਉਹਨਾਂ ਨੂੰ ਕੀ ਹੋ ਗਿਆ। ਅਸੀਂ ਸਿਰਫ ਇਹ ਜਾਣਕਾਰੀ ਦੇਣ ਲਈ ਕਿ ਜੇਕਰ ਤੁਸੀਂ ਸਮੇਂ ਤੇ ਟੈਸਟ ਕਰਾ ਲਓ ਤਾਂ ਆਪਣੀ ਜ਼ਿੰਦਗੀ ਨੂੰ ਬਚਾ ਸਕਦੇ ਹੋ। ਅੱਜ ਸ਼ਾਮ ਨੂੰ ਵੀ ਭਜਨ ਸੰਧਿਆ ਵਿਜੇ ਸਿੰਗਲਾ ਜੀ ਦੇ ਰਹਿਨੁਮਾਈ ਹੇਠ ਕੀਤੀ ਗਈ ਹੈ ਔਰ ਬਹੁਤ ਸਾਰੀ ਪਬਲਿਕ ਸ਼ਹਿਰ ਦੇ ਹਰ ਕੋਨੇ ਵਿੱਚੋਂ ਇੱਥੇ ਆਈ ਹੈ। ਅਸੀਂ ਬਹੁਤ ਧੰਨਵਾਦੀ ਹਾਂ ਲੋਕਾਂ ਦੇ।
ਕਿ ਉਹਨਾਂ ਨੇ ਸਾਡੇ ਪ੍ਰੋਗਰਾਮ ਨੂੰ ਲਾਈਕ ਕੀਤਾ ਅਤੇ ਆਪਣੀ ਸ਼ਮੂਲੀਅਤ ਉਹਦੇ ਵਿੱਚ ਸ਼ਾਮਲ ਕੀਤੀ। ਮੈਂ ਅਗਰਵਾਲ ਸਭਾ ਕੋਟਕਪੂਰਾ ਵੱਲੋਂ, ਅਗਰਵਾਲ ਸੇਵਾ ਸਮਿਤੀ ਕੋਟਕਪੂਰਾ ਅਤੇ ਸਮਾਜ ਦੇ ਦੂਜੇ ਵਰਗਾਂ, ਜਿਵੇਂ ਕਿ ਰਜੀਵ ਕੁਮਾਰ, ਪੀਬੀਜੀ ਕਲੱਬ, ਇਸੇ ਤਰ੍ਹਾਂ ਅਸ਼ੂ ਗੱਬਾ ਅਤੇ ਹੋਰਾਂ ਨੇ ਬੜੀ ਹੀ ਮਦਦ ਕੀਤੀ ਔਰ ਲੋਕਾਂ ਵੱਲੋਂ ਵੀ ਭਰਪੂਰ ਸਹਿਯੋਗ ਅਤੇ ਦਾਨ ਮਿਲਿਆ। ਸਾਡੀ ਇਹ ਜਯੰਤੀ ਪੂਰੀ ਤਰ੍ਹਾਂ ਲੋਕਾਂ ਨੂੰ ਸਮਰਪਿਤ ਸੀ ਔਰ ਅਸੀਂ ਖੁੱਲ੍ਹ ਕੇ ਲੋਕਾਂ ਨੂੰ ਦਾਨ ਵੀ ਦਿੱਤਾ ਔਰ ਕਾਮਯਾਬ ਵੀ ਕੀਤਾ। ਬਹੁਤ ਬਹੁਤ ਧੰਨਵਾਦ ਲੋਕਾਂ ਦਾ ਔਰ ਮਹਾਰਾਜਾ ਅਗਰਸੈਨ ਜਯੰਤੀ ਦੀ ਇੱਕ ਵਾਰ ਫੇਰ ਸਾਰਿਆਂ ਨੂੰ ਵਧਾਈ ਹੋਵੇ। ਮਹਾਰਾਜਾ ਅਗਰਸੈਨ ਜੀ ਕੀ ਜੈ ਹੋਵੇ, ਅਗਰੋਹਾ ਧਾਮ ਕੀ ਜੈ ਹੋਵੇ, ਭਾਰਤ ਦੇਸ਼ ਦੀ ਜੈ ਹੋਵੇ। ਜੈ ਹਿੰਦ।
ਤੁਸੀਂ ਦੇਖਿਆ ਕਿ ਅੱਜ ਅਗਰਵਾਲ ਸਭਾ ਦੇ ਵਿੱਚ ਉਗਰਸੈਨ ਜਯੰਤੀ ਮਨਾਈ ਗਈ, ਜਿਸ ਵਿੱਚ ਜੈਪਾਲ ਗਰਗ ਜੀ ਨੇ ਦੱਸਿਆ ਕਿ ਕਰੋਨਾ ਟਾਈਮ ਦੇ ਵਿੱਚ ਜਿਨ੍ਹਾਂ ਵਿਅਕਤੀਆਂ ਨੇ ਅਗਰਵਾਲ ਸਭਾ ਦੇ ਨਾਲ ਮਿਲ ਕੇ, ਚਾਹੇ ਉਹ ਲੰਗਰ ਦੀ ਸੇਵਾ ਕੀਤੀ ਹੋਵੇ, ਚਾਹੇ ਖੂਨਦਾਨ ਦੀ ਸੇਵਾ ਕੀਤੀ ਹੋਵੇ, ਚਾਹੇ ਪੱਤਰਕਾਰ ਭਾਈਚਾਰਾ ਹੋਵੇ, ਚਾਹੇ ਕਿਸੇ ਨੇ ਦਵਾਈਆਂ ਦੀ ਸੇਵਾ ਕੀਤੀ ਹੋਵੇ, ਜਿਵੇਂ ਕਿ ਪੀਬੀ ਵੈਲਫੇਅਰ ਸੁਸਾਇਟੀ, ਭਾਰਤ ਵਿਕਾਸ ਪ੍ਰੀਸ਼ਦ, ਇਹਨਾਂ ਨੂੰ ਵਿਸ਼ੇਸ਼ ਤੌਰ 'ਤੇ ਸਨਮਾਨ ਕੀਤਾ ਗਿਆ ਔਰ ਹਮੇਸ਼ਾ ਲਈ ਜਿਹੜਾ ਅਗਰਵਾਲ ਸੇਵਾ ਸੰਮਤੀ ਉਗਰਸੈਨ ਜਯੰਤੀ ਮਨਾਉਂਦੀ ਰਹੇਗੀ ਔਰ ਭਾਰੀ ਸੰਗਤ ਨੇ ਪਹੁੰਚ ਕੇ ਅਗਰਵਾਲ ਜਯੰਤੀ ਦਾ ਲਾਭ ਉਠਾਇਆ। ਵਿਨੋਦ ਮਿੱਤਲ ਤੇ ਕਾਜਲ ਅਰੋੜਾ ਨੇ ਭਗਤਾਂ ਨੂੰ ਭਜਨ ਸੁਣਾ ਕੇ, ਅਗਰਵਾਲ ਸੇਵਾ ਜਯੰਤੀ ਦੇ ਭਜਨ ਸੁਣਾ ਕੇ ਨਿਹਾਲ ਕੀਤਾ। ਮੈਂ ਰਮੇਸ਼ ਗਾਬਾ, ਗਾਬਾ ਲਾਈਵ ਫੇਸਬੁੱਕ, ਕੋਟਕਪੂਰਾ, ਪੰਜਾਬ।